ਇੱਥੇ ਭਾਜੀ ਸ਼ਾਰਟ ਸਰਕਟ ਹੋਇਆ। ਮੈਂ 8 ਕੁ ਵਜੇ ਦੇ ਕੋਲ, 7:45 ਵਜੇ ਘਰ ਗਿਆ ਤੇ ਪਿੱਛੋਂ ਲੜਕੇ ਦਾ ਫੋਨ ਆਇਆ ਕਿ ਵੀਰ ਜੀ, ਇੱਦਾਂ ਕਰਕੇ ਅੱਗ ਲੱਗ ਗਈ, ਥੋੜ੍ਹਾ ਛੇਤੀ ਆਓ। ਜਦੋਂ ਮੈਂ 2 ਮਿੰਟ ਤੱਕ ਪਹੁੰਚਿਆ ਤੇ ਅੱਗ ਮਤਲਬ ਹੱਦੋਂ ਵੱਧ ਸੀਗੀ, ਜਿਹੜੀ ਆਊਟ ਆਫ ਕੰਟਰੋਲ ਸੀਗੀ, ਜਿਹਦੇ ਕਰਕੇ ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ ਉਸੇ ਮੌਕੇ 'ਤੇ, ਜਿਹੜੀ ਕੰਟਰੋਲ ਕਰਨ ਤੋਂ ਬਾਵਜੂਦ ਵੀ ਸਾਡਾ ਕਾਫੀ ਨੁਕਸਾਨ ਹੋ ਗਿਆ। ਇਹ ਬਿਲਡਿੰਗ ਦੇਖ ਰਹੇ ਹਾਂ, ਸ਼ੈੱਡ ਸਾਰਾ ਡਿਸਟਰੋਏ ਹੋ ਚੁੱਕਾ ਹੈ, ਪਲੱਸ ਕੋਲਡ ਰੂਮ ਵਗੈਰਾ ਸਾਰੇ ਬਰਨ ਹੋ ਚੁੱਕੇ ਨੇ। ਅੰਦਰ ਅੰਦਰ ਸਟਾਕ ਵੀ ਕਾਫੀ ਸੀਗਾ। ਕੁਛ ਐਸਟੀਮੇਟ ਹੈ 1 CR ਦੇ ਕੋਲ ਕੋਲ ਜਾਏਗਾ, ਬਾਕੀ ਸਵੇਰੇ ਪਤਾ ਲੱਗੂਗਾ ਜੀ ਇਹ ਤੋਂ ਐਕਚੁਅਲ ਕਿੰਨੀ ਨਿਕਲਦੀ ਵੈਲਿਊ।
tarn taran ਦੇ ਫੋਕਲ ਪੁਆਇੰਟ ਵਿਖੇ ਸਥਿਤ ਇੱਕ ਫੈਕਟਰੀ ਨੂੰ ਭਿਆਨਕ ਅੱਗ ਲੱਗ ਗਈ। ਦੱਸਿਆ ਜਾ ਰਿਹਾ ਹੈ ਕਿ ਸ਼ਾਰਟ ਸਰਕਟ ਕਰਕੇ ਇਹ ਅੱਗ ਲੱਗੀ ਹੈ ਤੇ ਵੇਖਦਿਆਂ ਹੀ ਵੇਖਦਿਆਂ ਅੱਗ ਇੰਨੀ ਜ਼ਿਆਦਾ ਫੈਲ ਗਈ ਕਿ ਪੂਰੀ ਫੈਕਟਰੀ ਇਸ ਦੀ ਚਪੇਟ ਦੇ ਵਿੱਚ ਆ ਗਈ। ਮੌਕੇ ਉਤੇ ਮੌਜੂਦ ਨੌਕਰਾਂ ਨੇ ਮਾਲਕ ਨੂੰ ਫੋਨ ਕਰਕੇ ਸਾਰੀ ਸਥਿਤੀ ਬਾਰੇ ਦੱਸਿਆ, ਜਿਸ ਤੋਂ ਬਾਅਦ ਮਾਲਕ ਵੱਲੋਂ ਮੌਕੇ ਤੇ ਪਹੁੰਚਿਆ ਗਿਆ। ਫਾਇਰ ਬ੍ਰਿਗੇਡ ਦੀ ਟੀਮ ਵੀ ਮੌਕੇ ਤੇ ਪਹੁੰਚੀ। ਸਖਤ ਮੁਸ਼ੱਕਤ ਤੋਂ ਬਾਅਦ ਅੱਗ ਉੱਤੇ ਕਾਬੂ ਪਾਇਆ ਗਿਆ। ਫੈਕਟਰੀ ਮਾਲਕ ਦੇ ਦੱਸਣ ਮੁਤਾਬਕ ਸ਼ਾਰਟ ਸਰਕਟ ਕਾਰਨ ਰਿਹਾ ਹੈ, ਇਸ ਕਰਕੇ ਇਹ ਅੱਗ ਲੱਗੀ ਹੈ। ਉੱਥੇ ਹੀ ਉਹਨਾਂ ਦੱਸਣ ਮੁਤਾਬਕ 1 ਕਰੋੜ ਰੁਪਏ ਤੋਂ ਵੱਧ ਦਾ ਨੁਕਸਾਨ ਹੋਇਆ ਹੈ।
ਸਰ, ਇਹ ਮੇਰਾ ਨਾਮ ਅਰੁਣਜੀਤ ਸਿੰਘ ਹੈ ਤੇ ਫਰਮ ਨਿਮਰਤ ਮਿਲਕ ਫੂਡ ਦੇ ਨਾਂ ਤੋਂ ਫਰਮ ਦਾ ਅਸੀਂ ਕੰਮ ਕਰ ਰਹੇ ਹਾਂ ਇੱਥੇ। ਤੇ ਅਸੀਂ ਇੱਥੇ ਦੁੱਧ ਦਾ ਪਲਾਂਟ ਸੈਟਅਪ ਕਰ ਰਹੇ ਸੀ, ਨਾਲ ਆਪਣਾ ਟ੍ਰੇਡਿੰਗ ਦਾ ਕੰਮ ਚੱਲਦਾ ਸੀਗਾ ਸਾਡਾ, ਆਈਸਕ੍ਰੀਮ ਵਗੈਰਾ ਦਾ, ਮਕੇਨ ਦਾ, ਹੋਰ ਫਰੋਜ਼ਨ ਆਈਟਮਸ ਕਾਫੀ ਅਸੀਂ ਸੇਲ ਆਊਟ ਕਰਦੇ ਹਾਂ। ਤੇ ਇੱਥੇ ਭਾਜੀ ਸ਼ਾਰਟ ਸਰਕਟ ਹੋਇਆ। ਮੈਂ 8 ਕੁ ਵਜੇ ਦੇ ਕੋਲ, 7:45 ਵਜੇ ਘਰ ਗਿਆ ਤੇ ਪਿੱਛੋਂ ਲੜਕੇ ਦਾ ਫੋਨ ਆਇਆ ਕਿ ਵੀਰ ਜੀ, ਇੱਦਾਂ ਕਰਕੇ ਅੱਗ ਲੱਗ ਗਈ, ਥੋੜ੍ਹਾ ਛੇਤੀ ਆਓ। ਤੇ ਜਦੋਂ ਮੈਂ 2 ਮਿੰਟ ਤੱਕ ਪਹੁੰਚਿਆ ਤੇ ਅੱਗ ਮਤਲਬ ਹੱਦੋਂ ਵੱਧ ਸੀਗੀ, ਜਿਹੜੀ ਆਊਟ ਆਫ ਕੰਟਰੋਲ ਸੀਗੀ, ਜਿਹਦੇ ਕਰਕੇ ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ ਉਸੇ ਮੌਕੇ 'ਤੇ। ਉਹਨਾਂ ਨੇ ਆਉਂਦਿਆਂ ਆਉਂਦਿਆਂ ਤੱਕ ਕਾਫੀ ਅੱਗ ਮੱਚ ਚੁੱਕੀ ਸੀ ਤੇ ਜਿਹੜੀ ਕੰਟਰੋਲ ਕਰਨ ਤੋਂ ਬਾਵਜੂਦ ਵੀ ਸਾਡਾ ਕਾਫੀ ਨੁਕਸਾਨ ਹੋ ਗਿਆ।
ਕਿੰਨੀ ਕੁ ਅਮਾਉਂਟ ਦੱਸ ਰਹੇ ਐਸਟੀਮੇਟ ਤੁਹਾਡਾ?
ਇਹਦੇ ਹਿਸਾਬ ਨਾਲ ਭਾਜੀ, ਜਿੱਥੇ ਬਿਲਡਿੰਗ ਦੇਖ ਰਹੇ ਹਾਂ, ਸ਼ੈੱਡ ਸਾਰਾ ਡਿਸਟਰੋਏ ਹੋ ਚੁੱਕਾ ਹੈ, ਪਲੱਸ ਕੋਲਡ ਰੂਮ ਵਗੈਰਾ ਸਾਰੇ ਬਰਨ ਹੋ ਚੁੱਕੇ ਨੇ। ਅੰਦਰ ਅੰਦਰ ਸਟਾਕ ਵੀ ਕਾਫੀ ਸੀਗਾ। ਕੁਛ ਐਸਟੀਮੇਟ ਹੈ 1 CR ਦੇ ਕੋਲ ਕੋਲ ਜਾਏਗਾ, ਬਾਕੀ ਸਵੇਰੇ ਪਤਾ ਲੱਗੂਗਾ ਜੀ ਇਹ ਤੋਂ ਐਕਚੁਅਲ ਕਿੰਨੀ ਨਿਕਲਦੀ ਵੈਲਿਊ।
ਫਾਇਰ ਬ੍ਰਿਗੇਡ ਔਰ ਲੋਕਾਂ ਨੇ ਕਿੰਨੀ ਕੋਈ ਜਾਨੀ ਨੁਕਸਾਨ ਹੋਇਆ ਹੋਵੇ, ਕਿੰਨੇ ਕੰਟਰੋਲ ਕਰ ਲਿਆ ਅੱਗ ਨੂੰ ਵਿੱਚ?
ਹਾਂਜੀ।
ਫਾਇਰ ਬ੍ਰਿਗੇਡ ਨੇ ਟਾਈਮ ਨਾਲ ਕੰਟਰੋਲ ਕਰ ਲਿਆ ਸੀਗਾ, ਆ ਗਏ ਸੀ ਟਾਈਮ ਨਾਲ?
ਉਹ ਫਾਇਰ ਬ੍ਰਿਗੇਡ ਭਾਜੀ ਉਹਨਾਂ ਨੂੰ ਬੁਲਾਇਆ, ਹਾਂਜੀ, ਫਿਰ ਉਹ ਆ ਗਏ ਸੀਗੇ। ਫਿਰ ਉਹਦੇ ਕਰਕੇ ਫਿਰ ਉਹਨਾਂ ਦੀ ਮਦਦ ਨਾਲ ਹੀ ਇਹ ਸਾਰਾ ਕੰਟਰੋਲ ਕੀਤਾ ਗਿਆ। ਸਾਡੇ ਕੋਲ ਤੇ ਕੰਟਰੋਲ ਹੋਣਾ ਨਹੀਂ ਸੀ ਭਾਜੀ।
ਕੋਈ ਜਾਨੀ ਨੁਕਸਾਨ ਕੋਈ ਕਿਸੇ ਨੂੰ ਸੱਟ ਲੱਗੀ ਹੋਵੇ?
ਨਹੀਂ, ਜਾਨੀ ਕੋਈ ਨੁਕਸਾਨ ਨਹੀਂ ਹੋਇਆ। ਇਹ ਕਿ ਸਾਰਾ ਬਾਕੀ ਸਟਾਕ ਵਗੈਰਾ ਸਾਰਾ ਡੈਮੇਜ ਹੋ ਗਿਆ।
ਕੀ ਮੰਗ ਕਰਦੇ ਜੀ ਫਿਰ ਸਰਕਾਰ ਤੋਂ, ਪ੍ਰਸ਼ਾਸਨ ਤੋਂ?
ਸਰਕਾਰ ਤੋਂ ਕੁਛ ਨਹੀਂ ਹੈ, ਜੋ ਹੋ ਸਕਦਾ ਸਾਡੀ ਵੱਧ ਤੋਂ ਵੱਧ ਹੈਲਪ ਕਰ ਸਕਣ।
सर, बिजली की वजह से लगी है सर आग और सारे में आग फैल गई तुरंत। हम तो इधर ही थे, रूम में थे, आउट ऑफ कंट्रोल हो गया सब। सर को भी कॉल किया, वे भी आए, तब तक सारे में आग लग चुकी थी। Nimrat milk food.
कहाँ पर ये मौजूद है?
जी, tarn taran focal point, plot number 110।
ਸੋ ਮੇਰਾ ਨਾਮ ਪੰਕਜ ਕਪੂਰ ਹੈ ਜੀ। ਮੈਂ ਇੱਥੇ ਫੋਕਲ ਪੁਆਇੰਟ ਦਾ ਹੀ ਨਿਵਾਸੀ ਹਾਂ ਜੀ। ਸਾਡੇ ਨਾਲ ਦਾ ਨੇਬਰ ਹੈ ਜੀ ਅੰਮ੍ਰਿਤ ਫੂਡ ਵਾਲੇ। ਇਹਨਾਂ ਦੇ ਤਕਰੀਬਨ ਕੋਈ 7 7:30 ਵਜੇ ਦਾ ਟਾਈਮ ਹੋਣਾ ਜੀ, ਉਦੋਂ ਸ਼ਾਰਟ ਸਰਕਟ ਦੇ ਨਾਲ ਹੀ ਨਾ ਲਾਈਟ ਵੀ ਕਾਫੀ ਫਲਕਚੁਏਟ ਕਰ ਰਹੀ ਸੀ, ਉਹਦੇ ਕਰਕੇ ਹੀ ਸਮਝ ਆਉਂਦੀ ਹੈ ਵੀ ਸ਼ਾਇਦ ਉਹਦੇ ਕਰਕੇ ਹੀ ਫਲਕਚੁਏਟ ਹੋਈ ਹੈ ਤੇ ਅੱਗ ਕਾਫੀ ਲੱਗੀ ਹੈ। ਕਾਫੀ ਹੈਵੀ ਫਾਇਰ ਸੀਗਾ, ਕਾਫੀ ਨੁਕਸਾਨ ਹੋਇਆ। ਅੰਦਰ ਜਿੰਨੀਆਂ ਵੀ ਕੈਂਡੀਆਂ ਵਗੈਰਾ ਸੀਗੀਆਂ, ਸਾਰੀਆਂ ਹੀ ਬਲਾਸਟ ਹੋ ਗਈਆਂ ਜੀ। ਟੀਨ ਵਾਲਾ ਸ਼ੈੱਡ ਵੀ ਸਾਰਾ ਮੈਲਟ ਹੋ ਗਿਆ ਜੀ। ਇਹ ਤਿੰਨ ਗੱਡੀਆਂ ਆਈਆਂ ਜੀ ਫਾਇਰ ਬ੍ਰਿਗੇਡ ਵਾਲੀਆਂ ਜੀ, ਦੋ tarn taran ਤੋਂ, ਇੱਕ ਪੱਟੀ ਤੋਂ। ਉਹਨਾਂ ਨੇ ਵੀ ਘੰਟਾ ਡੇਢ ਘੰਟਾ ਪੂਰੀ ਮਿਹਨਤ ਕਰਕੇ ਕਾਫੀ ਹੱਦ ਤੱਕ ਪਾਇਆ। ਬਾਕੀ ਇਹ ਵੀ ਨੁਕਸਾਨ ਇਹਨਾਂ ਦਾ ਬਹੁਤ ਹੋਇਆ ਜੀ।
ਕੀ ਮੰਗ ਕਰਦੇ ਜੀ ਪ੍ਰਸ਼ਾਸਨ ਤੋਂ ਇਹਨਾਂ ਦੀ ਹੈਲਪ?
ਪ੍ਰਸ਼ਾਸਨ ਤੋਂ ਸਰ ਇਹੋ ਹੀ ਮੰਗ ਕਰਦੇ ਆ ਜੀ, ਜੋ ਪ੍ਰਸ਼ਾਸਨ ਆਪਣੇ ਲੈਵਲ ਦੇ ਉੱਤੇ ਇਹਨਾਂ ਦੇ ਨੁਕਸਾਨ ਨੂੰ ਮਿਨੀਮਾਈਜ਼ ਕਰਨ ਦੀ ਕੋਸ਼ਿਸ਼ ਕਰੇ ਵੀ ਜਿਸ ਤਰ੍ਹਾਂ ਵੀ ਇਹਨਾਂ ਨੂੰ ਕੰਪਨਸੇਟ ਕਰ ਸਕਦਾ ਹੋਵੇ, ਜ਼ਰੂਰ ਕਰਨਾ ਚਾਹੀਦਾ ਵਾ ਜੀ। ਇਹੋ ਹੀ ਮੰਗ ਕਰਾਂਗੇ ਜੀ ਪ੍ਰਸ਼ਾਸਨ ਤੋਂ।
ਦੱਸ ਦਈਏ ਕਿ ਫੈਕਟਰੀ ਵਿੱਚ ਦੁੱਧ, ਆਈਸਕ੍ਰੀਮ, ਫਰੋਜ਼ਨ ਆਈਟਮਾਂ ਨੂੰ ਸਟੋਰ ਕਰਨ ਲਈ ਕੋਲਡ ਸਟੋਰ ਬਣਾਇਆ ਗਿਆ ਸੀ। ਇਸ ਦੇ ਨਾਲ ਹੀ ਅੱਗ ਇੰਨੀ ਜ਼ਿਆਦਾ ਵੱਧ ਗਈ ਕਿ ਲੋਹੇ ਦੇ ਗਾਰਡਰ ਪਿੱਲਰ ਤੱਕ ਇਸ ਦੀ ਚਪੇਟ ਦੇ ਵਿੱਚ ਆ ਗਏ। ਫਾਇਰ ਬ੍ਰਿਗੇਡ ਦੀ ਟੀਮ ਨੇ 1.5 ਘੰਟੇ ਬਾਅਦ ਅੱਗ ਉੱਤੇ ਬੜੇ ਹੀ ਮੁਸ਼ੱਕਤ ਤੋਂ ਬਾਅਦ ਕਾਬੂ ਪਾਇਆ।
ਜੀ, ਮੈਂ tarn taran ਫਾਇਰ ਬ੍ਰਿਗੇਡ ਤੋਂ ਅਮਨਦੀਪ ਸਿੰਘ ਬੋਲਣ ਡਿਆ ਜੀ। ਸਾਨੂੰ 2018 ਤੇ ਕਾਲ ਆਈ ਹੈ ਜੀ ਤੇ ਤੁਰੰਤ ਸਾਡੀ ਗੱਡੀ ਜਿਹੜੀ ਆ ਨਿਕਲ ਗਈ, ਪਹਿਲੀ ਵੱਡੀ ਗੱਡੀ। ਅਸੀਂ ਵੇਖਿਆ ਅੱਗੇ ਮੌਕੇ ਤੇ ਜਾ ਕੇ ਵੇਖਿਆ ਵੀ ਅੱਗ ਬਹੁਤ ਜ਼ਿਆਦੀ ਆ ਤੇ ਉੱਥੇ ਜਾ ਕੇ ਸਾਡੇ ਜਿਹੜਾ ਕਰੂ ਉਹ ਡਹਿ ਪਿਆ ਕਾਬੂ ਕਰਨ। ਨਾਲ ਹੀ ਦੂਸਰੀ ਗੱਡੀ ਨੂੰ ਤੁਰੰਤ ਕਾਲ ਕਰਤਾ ਸੀ ਤੇ ਸਾਡੇ ਸਬ ਫਾਇਰ ਅਫਸਰ ਤੱਕ ਇਹ ਗੱਲ ਜਦੋਂ ਪਹੁੰਚੀ, ਉਹਨਾਂ ਨੇ ਦੂਸਰੀ ਜਿਹੜੀ ਪੱਟੀ ਵਾਲੀ ਗੱਡੀ ਆ ਉਹ ਵੀ ਉੱਥੇ ਪਹੁੰਚਦੀ ਕਰਤੀ ਸੀ ਤੇ ਅਸੀਂ ਅੱਗ ਤੇ ਤੁਰੰਤ ਕਾਬੂ ਪਾ ਲਿਆ ਸੀ।
ਕਿੰਨਾ ਟਾਈਮ ਲੱਗਿਆ? ਕਿੰਨੀਆਂ ਗੱਡੀਆਂ ਆਈਆਂ?
ਆ ਤਿੰਨ ਗੱਡੀਆਂ ਲੱਗੀਆਂ ਸਾਡੀਆਂ ਸਰ ਅੱਗ ਤੇ ਕਾਬੂ ਪਾਉਣ ਦੇ ਲਈ ਤੇ ਅੱਧੇ ਤੋਂ ਅੱਧਾ ਪੌਣਾ ਘੰਟਾ, ਡੇਢ ਘੰਟਾ ਲੱਗ ਹੀ ਗਿਆ ਸੀ ਸਾਨੂੰ ਉੱਥੇ।
ਕੋਈ ਜਾਨੀ ਨੁਕਸਾਨ ਹੋਇਆ ਸੀ?
ਨਹੀਂ, ਜਾਨੀ ਮਾਨੀ ਕੋਈ ਨੁਕਸਾਨ ਨਹੀਂ ਹੋਇਆ।
ਕਿਹਾ ਜਾ ਰਿਹਾ ਹੈ ਕਿ ਫੈਕਟਰੀ ਦੇ ਨਾਲ ਹੀ ਫੈਕਟਰੀ 'ਚ ਕੰਮ ਕਰਨ ਵਾਲੇ ਨੌਕਰ ਵੀ ਰਹਿੰਦੇ ਸਨ। ਗਨੀਮਤ ਰਹੀ ਹੈ ਕਿ ਅੱਗ ਜਦੋਂ ਲੱਗੀ ਹੈ ਤੇ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਹੈ। tarn taran ਤੋਂ ਰਮਨ ਚਾਵਲਾ ਦੀ ਰਿਪੋਰਟ, amritsar Kesari.